2021 ਦੇ ਵਿੱਚ Lasshdeep ਵੀਰੇ ਦਾ ਬ੍ਰੇਕਅਪ ਹੋਇਆ ਤੇ 2025 ਦੇ ਵਿੱਚ ਇਹਨਾਂ ਨੂੰ ਪੈਸੇ ਯਾਦ ਆ ਗਏ। 4 ਸਾਲ ਕੇਲੇ ਛਿਲਦੇ ਸੀ, ਉਹ ਵੀ ਸਾਰੀ ਗੱਲਬਾਤ ਕਰਾਂਗੇ। ਲਾਸ਼ ਵੀਰੇ, ਕਿੱਥੇ ਕੁੜੀ ਨੂੰ ਮਿਲੇ ਸੀਗੇ?
ਮੈਂ ਕੁੜੀ ਦਾ ਨਾਂ ਨਹੀਂ ਲੈ ਸਕਦਾ।
ਇਹ ਹੁੰਦੀ ਹੈ ਵੀਰੇ ਮਰਦਾਂ ਦੀ ਗੱਲ। ਮੁੰਡਾ ਕਹਿੰਦਾ ਕੁੜੀ ਨੂੰ ਮੈਂ ਬਦਨਾਮ ਨਹੀਂ ਕਰ ਸਕਦਾ, ਕੁੜੀ ਦਾ ਨਾਮ ਇਸ ਚੈਨਲ ਤੇ ਨਹੀਂ ਲੈ ਸਕਦਾ। ਬਹੁਤ <clears throat> ਥੋੜੇ ਮਰਦ ਹੁੰਦੇ ਆ ਤੁਹਾਡੇ ਵਰਗੇ। ਬਹੁਤ ਚੰਗੀ ਗੱਲ ਹੈ ਵੀਰੇ।
ਉਹ ਕੁੜੀ ਦਾ ਨਾਂ ਨਹੀਂ ਲੈ ਸਕਦਾ, ਨਹੀਂ ਤਾਂ ਜ਼ਹਿਰਪ੍ਰੀਤ ਪੂਰਾ ਮੰਨ ਜੂਗੀ।
ਜ਼ਹਿਰਪ੍ਰੀਤ?
ਹਾਂਜੀ।
ਇਹ ਕੌਣ?
ਜਿਹਨੇ ਜ਼ਹਿਰ ਘੋਲਿਆ।
ਅੱਛਾ, ਕੁੜੀ ਦਾ ਨਾਮ ਜ਼ਹਿਰਪ੍ਰੀਤ ਹੈ।
ਹਾਂਜੀ।
ਜ਼ਿੰਦਗੀ ਦੇ ਵਿੱਚ ਜ਼ਹਿਰ ਘੋਲ ਗਈ।
ਹਾਂਜੀ।
ਤੁਹਾਡੀ?
ਹਾਂਜੀ।
ਤੇ ਤੁਹਾਨੂੰ Lasshdeep ਬਣਾ ਗਈ।
ਹਾਂਜੀ।
ਇੱਕ ਕੁੜੀ, ਇਸ ਲਈ ਕਹਿੰਦੇ ਆ ਬੱਚਿਆਂ ਦਾ ਨਾਮ ਬਹੁਤ ਸੋਚ ਵਿਚਾਰ ਕੇ ਰੱਖਣਾ ਚਾਹੀਦਾ। ਕੁੜੀ ਦਾ ਨਾਮ ਹੈਗਾ ਜ਼ਹਿਰਪ੍ਰੀਤ। ਅੱਛਾ, ਇੱਕ ਮੈਂ ਲਾਸ਼ ਬਾਜੀ, ਇੱਕ ਮੈਂ ਸੁਣਿਆ ਸੀਗਾ, ਕਹਿੰਦੇ ਕੁੜੀ ਨੂੰ ਪੰਜਾਬ ਦੀ ਐਸ਼ਵਰਿਆ ਰਾਏ ਬੋਲਿਆ ਜਾਂਦਾ।
ਮੈਂ ਵੀ ਨਵਾਜ਼ੁਦੀਨ ਸਿੱਦੀਕੀ ਹਾਂ।
ਕੀ ਹੋਇਆ?
ਨਵਾਜ਼ੁਦੀਨ ਸਿੱਦੀਕੀ ਹੈਗਾ ਮੈਂ ਵੀ।
ਜੇ ਕੁੜੀ ਐਸ਼ਵਰਿਆ ਰਾਏ ਆ ਤੇ ਮੁੰਡਾ ਕਹਿੰਦਾ ਮੈਂ ਵੀ ਨਵਾਜ਼ੁਦੀਨ ਸਦੀਕੀ ਹਾਂ। ਕੀ ਬਾਤ ਹੈ ਜੀ। ਸ਼ਕਲਾਂ ਦੇ ਹਿਸਾਬ ਨਾਲ ਪੈਂਚਰ ਲਾਉਣ ਵਾਲੇ ਬੰਦੇ ਵੀ। ਚਲੋ, ਆਸ਼ਕੀ ਬਾਰੇ ਦੱਸ ਸਕਦੇ ਹੋ ਵੀ ਆਸ਼ਕੀ ਸ਼ੁਰੂ ਕਿੱਦਾਂ ਹੋਈ, ਕਿੱਦਾਂ ਪਿਆਰ ਦੇ ਵਿੱਚ ਐਂਟਰ ਕੀਤੇ, ਕਦੋਂ ਪਤਾ ਲੱਗਿਆ ਵੀ ਹੁਣ ਝੱਗਾ ਫਟ ਚੁੱਕਾ?
ਆਹ ਟਿਊਸ਼ਨ ਇਕੱਠੇ ਪੜ੍ਹਦੇ ਸੀਗੇ।
ਅੱਛਾ ਜੀ।
ਫਿਰ ਉਦੋਂ ਹੀ ਤਾਂ ਆਪਾਂ ਬੰਕ ਵੀ ਮਾਰਦੇ ਸੀ।
ਅੱਛਾ ਜੀ।
ਫਿਰ ਆਪਾਂ ਰੀਲਾਂ ਬਣਾਉਣੀਆਂ ਸਟਾਰਟ ਕਰਤੀਆਂ।
ਅੱਛਾ।
ਹਾਂਜੀ।
ਮਤਲਬ ਪੜ੍ਹਾਈ ਦੇ ਨਾਲ ਨਾਲ ਰੀਲਾਂ ਬਣਾਉਂਦੇ ਸੀਗੇ?
ਹਾਂਜੀ।
ਪੜ੍ਹਦੇ ਨਹੀਂ ਸੀ ਹੁੰਦੇ। ਛੋਟੀ ਉਮਰ ਦੇ ਵਿੱਚ ਹੀ ਇਕੱਠੇ ਰਹਿਣ ਲੱਗ ਗਏ ਸੀਗੇ?
ਉਹ ਹਾਂਜੀ, ਉਹ ਸੀਗਾ ਫਲੈਟ ਨੰਬਰ ਸੀ 71 72।
71 72?
ਹਾਂਜੀ।
71 ਜਾਂ 72?
ਨਹੀਂ, ਉਹ ਫਲੈਟ ਦਾ ਨਾਂ ਹੀ 71 72 ਸੀਗਾ।
ਤੇ ਉਹਦੇ 'ਚ ਹੁੰਦਾ ਕੀ ਸੀ?
ਜੋ ਫਲੈਟ ਦਾ ਨਾਂ ਸੀ।
ਮਾਫ ਕਰਿਆ ਜੇ ਮਿੱਤਰੋ, ਹਾਸਾ ਨਿਕਲ ਗਿਆ। 2021 ਦੇ ਵਿੱਚ Lasshdeep ਵੀਰੇ ਦਾ ਬ੍ਰੇਕਅਪ ਹੋਇਆ ਤੇ 2025 ਦੇ ਵਿੱਚ ਇਹਨਾਂ ਨੂੰ ਪੈਸੇ ਯਾਦ ਆ ਗਏ। 4 ਸਾਲ ਕੇਲੇ ਛਿਲਦੇ ਸੀ, ਉਹ ਵੀ ਸਾਰੀ ਗੱਲਬਾਤ ਕਰਾਂਗੇ। ਲਾਸ਼ ਵੀਰੇ, ਕਿੱਥੇ ਕੁੜੀ ਨੂੰ ਮਿਲੇ ਸੀਗੇ?
ਮੈਂ ਕੁੜੀ ਦਾ ਨਾਂ ਨਹੀਂ ਲੈ ਸਕਦਾ।
ਇਹ ਹੁੰਦੀ ਹੈ ਵੀਰੇ ਮਰਦਾਂ ਦੀ ਗੱਲ। ਮੁੰਡਾ ਕਹਿੰਦਾ ਕੁੜੀ ਨੂੰ ਮੈਂ ਬਦਨਾਮ ਨਹੀਂ ਕਰ ਸਕਦਾ, ਕੁੜੀ ਦਾ ਨਾਮ ਇਸ ਚੈਨਲ ਤੇ ਨਹੀਂ ਲੈ ਸਕਦਾ। ਬਹੁਤ <clears throat> ਥੋੜੇ ਮਰਦ ਹੁੰਦੇ ਆ ਤੁਹਾਡੇ ਵਰਗੇ। ਬਹੁਤ ਚੰਗੀ ਗੱਲ ਹੈ ਵੀਰੇ।
ਉਹ ਕੁੜੀ ਦਾ ਨਾਂ ਨਹੀਂ ਲੈ ਸਕਦਾ, ਨਹੀਂ ਤਾਂ ਜ਼ਹਿਰਪ੍ਰੀਤ ਪੂਰਾ ਮੰਨ ਜੂਗੀ।
ਜ਼ਹਿਰਪ੍ਰੀਤ?
ਹਾਂਜੀ।
ਇਹ ਕੌਣ?